ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte ਬਠਿੰਡਾ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਮੁਕਤਸਰ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੇ ਦਾ ਰਿਸ਼ਤਾ ਹੈ ਜੀ। ਇਹਨਾਂ ਦੀ ਡੇਟ ਆਫ ਬਰਥ 1999। ਲੜਕਾ ਅੰਮ੍ਰਿਤਧਾਰੀ ਆ ਤੇ ਡਿਵੋਰਸੀ ਆ। ਇਹਨਾਂ ਲਵੇ ਇੱਕ ਬੇਟਾ ਹੈ ਜੀ 6 ਸਾਲ ਦਾ। ਲੜਕੇ ਨੂੰ ਜ਼ਮੀਨ ਦੇ 3 ਕਿੱਲੇ ਆਉਂਦੇ ਨੇ ਤੇ ਲੜਕਾ ਜੌਬ ਕਰਦਾ ਹੈ, ਡੈਂਟਿਸਟ ਨੇ ਇਹ। ਇਹਨਾਂ ਨੂੰ ਲੜਕੀ ਆਪਣੀ ਹੀ ਕਾਸਟ 'ਚੋਂ ਚਾਹੀਦੀ ਆ। ਅਗਰ ਲੜਕੀ ਡਿਵੋਰਸੀ ਆ ਤੇ ਲੜਕੀ ਕੋਲ ਕੋਈ ਕੁੜੀ ਹੈ 4 ਤੋਂ 5 ਸਾਲ ਦੀ, ਤਾਂ ਵੀ ਇਹ ਰਿਸ਼ਤਾ ਲੈ ਲੈਣਗੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।